ਚਾਹ ਦਾ ਟਾਈਮ ਹੋਇਆ ਪਿਆ, ਚਾਹ ਬਣਾਈ ਨਹੀਂ, ਪਤਾ ਨਹੀਂ ਉੱਥੇ ਕੀ ਧਰਿਆ, ਉੱਥੋਂ ਰਸੋਈ ਚੋਂ ਹੀ ਨਹੀਂ ਨਿਕਲਦੀ। ਮਨਪ੍ਰੀਤ!
ਆ ਗਈ ਬੇਬੇ।
ਚਾਹ ਦਾ ਟਾਈਮ ਨਹੀਂ ਹੋਇਆ ਅਜੇ?
ਚਾਹ ਬੇਬੇ, ਭਾਂਡਿਆਂ ਦਾ ਐਡਾ ਢੇਰ ਲੱਗਿਆ ਪਿਆ ਸੀਗਾ, ਉਹ ਮਾਂਜ ਕੇ ਹਟੀ ਆਂ।
ਤੇ ਮੈਂ ਭਾਂਡੇ ਤਾਂ ਹੁਣ ਜੋ ਖਾਣੇ ਪੀਣੇ ਹੋਣਗੇ ਜੀ।
ਫਿਰ ਉਹ ਦਾਲ ਪਾਣੀ ਡੁੱਲਿਆ ਪਿਆ ਸੀ ਸੈਲਫ ਤੇ ਰਾਤ ਦਾ, ਉਹ ਸੈਲਫ ਸਾਫ਼ ਕਰਕੇ ਹਟੀ ਆਂ।
ਫਿਰ ਚਾਹ ਦੀ ਘੁੱਟ ਦਾ ਟਾਈਮ ਤੇ ਕਰ ਲਿਆ ਕਰ, ਚਾਹ ਤਾਂ ਕਰਦੀ ਨਹੀਂ।
ਚਾਹ ਹੁਣ ਤੈਨੂੰ ਅੱਧਾ ਘੰਟਾ ਪਹਿਲਾਂ ਤਾਂ ਕਰਕੇ ਹਟੀ ਆਂਗੀ।
1 ਵੱਜ ਗਿਆ।
ਲੈ ਬੇਬੇ, ਚਾਹ ਪੀ ਲਾ।
ਭਾਈ ਇਹ ਤਾਂ ਚਾਹ ਕੁਛ ਨਹੀਂ ਹੈਗੀ।
ਕਿਉਂ ਬੇਬੇ, ਇੰਨੀ ਵਧੀਆ ਚਾਹ ਬਣੀ ਹੈਗੀ।
ਨਾ ਨਾ, ਚਾਹੇ ਗੱਲ ਹੀ ਨਹੀਂ ਹੈਗੀ, ਚਾਹ ਤਾਂ ਚਾਹ ਖਰਾਬ ਹੈਗੀ। ਚੱਜ ਦੀ ਚਾਹ ਘੁੱਟ ਕਰਕੇ ਲਿਆਇਆ ਕਰ ਪੁੱਤ।
ਚੱਜ ਦੀ ਮੈਂ ਤੇ ਕਦੇ ਮਾੜੀ ਚਾਹ ਦਿੱਤੀ ਨਹੀਂ ਬੇਬੇ ਤੈਨੂੰ।
ਇਹ ਚਾਹ ਤਾਂ ਪੁੱਤ ਜਮੀ ਨਹੀਂ ਧੇਲੇ ਦੀ ਹੈਗੀ।
ਤੂੰ ਹੀ ਨਹੀਂ ਪਸੰਦ ਕਰਦੀ ਗੀ, ਨਖਰੇ ਬਾਹਲੇ ਕਰਦੀ ਆ ਤੂੰ।
ਮੈਂ ਨਖਰੇ ਕਾਹਦੇ ਕਰਦੀ ਆ? ਰੂ ਚੱਜ ਦੀ ਚਾਹ ਹੀ ਨਹੀਂ ਕਰਕੇ ਦਿੰਦੀ ਤੈਨੂੰ, ਐ ਵੀ ਬੀਬੀ ਜਵਾਬ ਦੇ ਦੂ।
ਆ ਇੰਨਾ ਕਿੰਨਾ ਕੁ ਦੁੱਧ ਹੁੰਦਾ ਘਰੇ? ਸਾਰਾ 2 ਕਿਲੋ ਦੁੱਧ ਰੱਖਦੇ ਆ ਘਰੇ।
ਮੈਂ ਤਾਂ ਇੱਕ ਕੱਪ ਪੀਣਾ, ਇੱਕ ਕੱਪ ਤਾਂ ਚੱਜ ਦਾ ਕਰਕੇ ਦੇ ਦਿਆ ਕਰ।
ਹੁੰਦੀ ਹੈਗੀ, ਥੋੜਾ ਵੱਧ ਪਾਣੀ ਪਾ ਲਿਆ ਸੀ ਮੈਂ।
ਫਿਰ ਭਾਈ ਮੇਰੇ ਤਾਂ ਪਸੰਦ ਨਹੀਂ ਚਾਹ ਇਹ, ਲੈ ਲੈ ਜਾ ਆਪਦੀ ਪੀ ਲਾ।
ਮਾੜੀ ਚਾਹ ਤਾਂ ਮੈਂ ਕਦੇ ਬਣਾਈ ਨਹੀਂ, ਨਾ ਹੀ ਤੈਨੂੰ ਕਦੇ ਮਾੜੀ ਚੀਜ਼ ਦਿੱਤੀ ਆ, ਬਸ ਤੂੰ ਹੀ ਬੇਫਟ ਕਰ।
ਨਾ ਚਾਹ ਬਣਾਵੇਂਗੀ ਤੂੰ ਮੂਤ ਵਰਗੀ, ਜਿਹੀ ਜੀ ਪਹਿਲਾਂ ਕਰਕੇ ਲਈ ਐ ਉਹੀ ਜੀ ਹੁਣ ਕਰੇਂਗੀ। ਤੇ ਮੇਰੇ ਸਿਰ 'ਚ ਪਾ ਦੇ, ਮੈਂ ਤਾਂ ਆਪਦੀ ਆਪੇ ਹੀ ਬਣਾ ਕੇ ਪੀ ਲੈਣੀ ਐ। ਕਾਸੇ ਦਾ ਲੱਖਣ ਨਹੀਂ ਆਖਿਆ ਸੀ ਜਵਾਕ ਜੇ ਨਾ ਲੈ ਨਾ ਲੈ।
ਤੁਹਾਨੂੰ ਮੇੜਿਆ ਕੰਮ, 2 ਵੱਜ ਗਏ, 10 ਕੁ ਮਿੰਟ ਦਮ ਲੈਣੀ ਆ ਹੁਣ, ਫੇਰ ਕੋਈ ਹੋਰ ਕੰਮ ਕਰੂੰਗੀ।
ਹੁਣ ਕਿੱਧਰ ਜਾਨੀ ਏ?
ਬੇਬੇ, ਮੈਂ ਤਾਂ ਦਮ ਲੈਂਦੀ ਸੀ 10 ਕੁ ਮਿੰਟ।
ਇੱਕ ਕੰਮ ਕਰਕੇ ਕਹਿੰਦੀ ਦਮ ਲੈਣੀ ਐ, ਇੱਕ ਕੰਮ ਕਰਕੇ ਕਹਿੰਦੀ ਦਮ ਲੈਣੀ ਐ। ਕੰਮ ਕਰ ਲਾ, ਸਾਰਾ ਕੰਮ ਪਿਆ ਕਰਨ ਵਾਲਾ।
ਬੇਬੇ, ਇੱਕ ਕੰਮ ਸਾਰਾ ਕਿੱਥੇ ਪਿਆਗਾ? ਇੱਕ ਕੰਮ ਕਿੱਥੇ ਕਰਿਆ ਮੈਂ? ਸਾਰੇ ਕਰਤੇ, ਕੱਪੜਿਆਂ ਦੀ ਤਾਰ ਧੋਤੀ, ਭਾਂਡੇ ਮਾਂਜਤੇ, ਇੰਨਾ ਟੋਕਰਾ ਭਾਂਡਿਆਂ ਦਾ ਪਿਆ ਸੀ।
ਉਹ ਜਿਹੜਾ ਢੇਰ ਲੱਗਿਆ ਪਿਆ ਅੰਦਰ,
ਉਹ ਫਿਰ ਹੁਣ ਕਿੱਥੇ ਪਾਉਂਗੇ? ਇਹਨਾਂ ਨੂੰ ਲਾ ਲਾ ਪਹਿਲਾਂ ਸੁੱਕ ਜਾਂਦੇ, ਫਿਰ
ਬਥੇਰੀ ਗਰਮੀ ਸੁੱਕ ਗਏ ਹੋਣਗੇ, ਅਦਲਾ ਬਦਲੀ ਕਰ ਦਿਆ ਕਰ, ਸੁਕਾ ਲਿਆ ਕਰ ਇਹਨਾਂ ਨੂੰ।
ਉਹ ਧੋ ਦੂੰਗੀ।
ਤੂੰ ਕੋਈ ਕਲਾੜੀ ਜੁੜੀ ਐ?
ਕਲਾੜੀ ਜੁੜੀ ਬੇਬੇ, ਕੰਮ ਤਾਂ ਹੋ ਹੀ ਜਾਂਦਾਗਾ, ਬਿੰਦ ਬਿੰਦ ਝੱਟ ਬੰਦੇ ਨੂੰ ਦਮ ਤਾਂ ਲੈਣਾ ਚਾਹੀਦਾ ਹੁਣ।
ਫਿਰ ਹੁਣ ਧੀਆਂ ਭੈਣਾਂ ਕੰਮ ਹੀ ਕਰਦੀਆਂ ਹੁੰਦੀਆਂ, ਹੋਰ ਕੀ ਕਰਦੀਆਂ ਨੇ? ਸਾਰਾ ਕੰਮ ਹੀ ਕਰਦੀਆਂ, ਆਪ ਵੀ ਕੰਮ ਕਰਦੇ ਬੁੜੇ ਹੋ ਗਏ।
ਫਿਰ ਸਾਰਾ ਦਿਨ ਬਿੰਦ ਝੱਟ ਦਾ ਦਮ ਲੈਣ ਦੇ ਲਿਆ ਕਰ ਬੇਬੇ।
ਕੋਈ ਨਹੀਂ, ਇੰਨਾ ਕੀ ਤੈਨੂੰ ਕਲਾੜੀ ਜੋੜੇ ਵੀ ਤੈਨੂੰ ਟਿਕਣ ਹੀ ਨਹੀਂ ਦਿੰਦੇ।
ਉਹ ਐਡੇ ਇੰਨੇ ਇੰਨੇ ਡਲੇ ਸੀ, ਉਹ ਦੇਖ ਲੈ ਖੁਰਨੀ ਕੋਲੇ, ਉਹ ਸਾਫ਼ ਕਰਕੇ ਆਈ ਆਂ, ਉੱਥੇ ਧੁੱਪ ਨਹੀਂ ਲੱਗਦੀ, ਸਾਹ ਚੜ ਗਿਆ ਮੇਰਾ।
ਉਹ ਜਵਾਕ ਵੀ ਵੱਟਾਂ ਪੋਚਦੇ ਫਿਰਦੇ ਨੇ, ਇੰਨੇ ਇੰਨੇ ਨਰਕ 'ਚ ਫਿਰਦੇ, ਗਾਰੇ 'ਚ ਤੁਰੇ। ਫਿਰ ਤਾਂ ਉਹ ਕਹਿ ਦੇਣ ਅਸੀਂ ਦਮ ਲੈਂਦੇ ਹਾਂ, ਦਮ ਲੈਂਦੇ ਹਾਂ। ਜੱਟਾਂ ਦੀਆਂ ਧੀਆਂ ਨਹੀਂ ਬਹਿੰਦੀਆਂ ਹੁੰਦੀਆਂ।
ਫਿਰ ਉਹ ਪਾਣੀ ਵਾਲਾ ਢੋਲ ਧੋਣ ਵਾਲਾ ਪਿਆ ਸੀ ਹੌਦ, ਉਹ ਧੋ ਕੇ ਆਈ ਆਂ।
ਤੈਨੂੰ ਕੋਈ ਮੱਤ ਕਿਸੇ ਨੇ ਦਿੱਤੀ ਹੈ ਕਿ ਨਹੀਂ ਦਿੱਤੀ?
ਮੱਤ ਨੂੰ ਬੇਬੇ।
ਆ ਕਿ ਜੰਮਣਾ ਹੈ ਤੇ ਛੜਾ ਲਿਆ ਲੜ ਸਹੇੜ ਨਾਲੇ ਫਸ ਗਏ। ਕੋਈ ਲੱਖਣ ਵੀ ਨਹੀਂ ਤੈਨੂੰ ਤਾਂ ਹੈਗਾ, ਕੋਈ ਲੱਖਣ ਤਾਂ ਹੋਵੇ ਨਾ।
ਬੇਬੇ, ਸਾਰਾ ਤਾਂ ਕਰਦੀ ਆ।
ਤੂੰ ਮੇਰਾ ਲਵੇਂ ਲੈਂਦੀ ਵੀ ਨਹੀਂ ਤੂੰ ਮੇਰਾ ਲੱਖਣ ਵੀ ਲੈ ਤਾਂ ਮੈਂ ਬੁੜੀ ਤੋਂ ਪੁੱਛ ਲਾਂ।
ਬੇਬੇ, ਸਾਰਾ ਦਿਨ ਤਾਂ ਕੰਮ ਕਰਦੀ ਆ।
ਕੀ ਕਰਦੀ ਐ ਕੰਮ? ਮੈਨੂੰ ਤਾਂ ਤੇਰਾ ਕਰਿਆ ਦਿਸਦਾ ਨਹੀਂ ਕੰਮ।
ਸਾਰਾ ਦਿਨ ਤਾਂ ਲੱਗੀ ਰਹਿੰਦੀ, ਤੂੰ ਤਾਂ ਨਾ ਹੀ ਨਹੀਂ ਕਰਦੀ ਬੰਦੇ ਦਾ।
ਜੇ ਕਰਿਆ ਹੋਵੇ ਫੇਰ ਹੀ ਨਾ ਕਰਾਂ, ਜੋ ਕਰਦੀ ਨਹੀਂ ਤੂੰ ਕੰਮ। ਜਿੱਥੇ ਖੜੀ ਰਹਿੰਦੀ ਐ ਉੱਥੇ ਹੀ ਖੜੀ ਰਹਿੰਦੀ ਐ, ਜਿੱਥੇ ਖੜੀ ਰਹਿੰਦੀ ਐ ਉੱਥੇ ਹੀ ਖੜੀ ਰਹਿੰਦੀ ਐ। ਮੇਰੇ ਅੱਖਾਂ ਤਾਂ ਲਾਈਆਂ ਨੇ ਰੱਬ ਨੇ ਦੇਖਣ ਨੂੰ।
ਕਿੱਥੇ ਖੜੀ ਰਹਿੰਦੀ ਆ? ਹੁਣ ਆਹ ਕੰਮ ਖੜੇ ਤੋਂ ਬਿਨਾਂ ਹੀ ਹੋ ਗਿਆ।
ਲੈ ਉਹ ਪਏ ਸਾਰੀ ਚੱਕ ਤੇਰਾ, ਉਹ ਕੂਲਰ ਪਿਆ, ਉਹ ਮੰਜੇ ਪਏ ਨੇਗੇ। ਜੇ ਆਪਣੇ ਚਾਰ ਭੈਣ ਭਾਈ ਆ ਜਾਣ ਕੀ ਆਖਣਗੇ ਆ ਕੇ?
ਹੁਣ ਦੀਆਂ ਨੂੰਹਾਂ ਧੀਆਂ ਤਾਂ ਨਾ ਸਾਰਾ ਦਿਨ ਪਰੋਲਾ ਹੱਥ 'ਚ ਰੱਖਦੀਆਂ, ਸਫਾਈ ਇੰਨੀ ਕਰਦੀਆਂ ਨੇ।
ਕੂਲਰ ਤਾਂ ਮੈਂ ਆਈ ਨਹੀਂ ਅੰਦਰ ਕਰਿਆ, ਮੈਂ ਕਿਹਾ ਕਈ ਵਾਰ ਕੋਈ ਬਹਿ ਜਾਂਦਾ ਆ ਕੇ।
ਹਾਂ, ਇਹ ਕੀੜੀ ਕੀ ਲੰਘ ਜੇ, ਆਪਣੇ ਨਰਕ ਹੋਇਆ ਪਿਆ। ਮੇਰੀ ਤਾਂ ਤੂੰ ਜਿਹੜੀ ਅਕਲ ਸੀ ਉਹ ਵੀ ਬੁੱਧੀ ਮਾਰਤੀ ਤੇ ਤਾਂ ਮੇਰੀ ਉਹ ਵੀ ਕੱਢ ਤੇ ਕਢਾਤੀ ਦਿਮਾਗ ਚੋਂ।
ਬੇਬੇ ਹੁਣ ਕੱਲੀ ਜਣੀ ਰਹਿ ਜਾਂਦੀ ਐ, ਮੈਂ ਕੰਮ ਨੂੰ ਹੁਣ ਹੌਲੀ ਹੌਲੀ ਹੁੰਦਾ ਹੀ ਹੁੰਦਾ ਕੰਮ,
ਹੋਰ ਤੈਨੂੰ 10 20 ਲਿਆ ਕੇ ਦੇਵਾਂ?
ਕੱਲੇ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ ਕੰਮ ਤੇ। ਤੂੰ ਤਾਂ ਐਂ ਕਹਿੰਦੀ ਆ ਜਿਵੇਂ ਤੂੰ ਤਾਂ ਐਂ ਕਹਿੰਦੀ ਆ ਬੇਬੇ ਜਿਵੇਂ ਮੈਂ ਕੰਮ ਵਾਲੀ ਮਸ਼ੀਨ ਹੁੰਨੀ ਆ ਵੀ ਫਟਾਫਟ ਸਾਰਾ ਕਰਕੇ ਤੇਰੇ ਮੂਹਰੇ ਰੱਖਦਾ ਮੈਂ।
ਜੇ ਇਕੱਲਾ ਬੰਦਾ ਵੀ ਕਰੀ ਜਾਵੇ ਨਾ ਗਰਨ ਗਰਨ, ਉਹ ਵੀ ਹੋ ਜਾਂਦਾ ਹੈ। ਮਸ਼ੀਨਾਂ ਹੀ ਨਾ ਹੁਣ ਅੱਜ ਕੱਲ੍ਹ ਦੀਆਂ ਧੀਆਂ ਨੂੰ ਧੀਆਂ ਤਾਂ ਮਿੰਟ ਮਿੰਟ ਚ ਕਰਕੇ ਪਰੇ ਹੋ ਜਾਂਦੀਆਂ ਨੇ।
ਮੈਥੋਂ ਇੰਨਾ ਕਾਹਲੀ ਨਹੀਂ ਹੁੰਦਾ, ਮੈਂ ਤਾਂ ਹੌਲੀ ਹੌਲੀ ਆਪਦਾ ਟਿਕਾਣਾ ਕਰਦੀ ਆ।
ਜਾਂ ਸਬਜ਼ੀ ਤੋੜ ਲਿਆ, ਲਿਆ ਕੇ ਚੀਰ ਲੈ, ਫਿਰ ਹੱਥ ਨੇ ਅੱਧੀ ਰਾਤ ਕਰੇਂਗੀ, ਭਵੱਕੜ ਡਿੱਗਣਗੇ
ਹੁਣ ਸਿਖਰ ਇੰਨੀ ਧੁੱਪ ਚੜੀ ਪਈ, ਹੁਣ ਸਿਖਰ ਦੁਪਹਿਰੇ ਸਬਜ਼ੀ ਤੋੜ ਲਿਆ,
ਤੇ ਫੇਰ ਆ ਨੀਰੇ ਚਾਰੇ ਦਾ ਟਾਈਮ ਹੋ ਜਾਊਗਾ।
ਧੁੱਪੇ ਵੀ ਨੀ ਟਿਕਣ ਦਿੰਦੀ ਬੇਬੇ ਤੂੰ।
ਤੇ ਇੱਥੇ ਤਾਂ ਕੁਛ ਹੁੰਦਾ ਹੀ ਨਹੀਂ।
ਖੁੰਦਾ ਕਿਉਂ ਨਹੀਂ ਬੇਬੇ, ਤੂੰ ਮੇਰੇ ਨਾਲ ਹੀ ਨਹੀਂ ਕਰਦੀ।
ਪਹਿਲਾਂ ਤਾਂ ਤੇਰੇ ਚ ਤੁਰਨ ਦੀ ਬਰਕਤ ਹੀ ਨਹੀਂ ਹੈਗੀ ਵੀ ਮੈਂ ਗਰਨ ਗਰਨ ਤੁਰਾਂ, ਜਿਵੇਂ ਤੇਰੀਆਂ ਲੱਤਾਂ ਜੁੜੀਆਂ ਹੁੰਦੀਆਂ ਤੂੰ ਐਂ ਤੁਰਦੀ ਏ। ਉਹ ਜੰਮਣਾ ਤਾਂ ਲੜ ਛਡਾ ਦੇ ਸੇੜ ਨਾ ਹੀ ਫਸ ਗਏ ਵਿਚਾਲੇ, ਨਾ ਉਸ ਪਾਸੇ ਨਾ ਉਸ ਪਾਸੇ। ਜਾ ਤੋੜ ਲਿਆ ਸਬਜ਼ੀ, ਵਗ ਜਾ, ਦਫਾ ਹੋ।
ਕਰ ਸਿਖਰ ਦੁਪਹਿਰੇ ਸਬਜ਼ੀ ਤੋੜ ਲਿਆ। ਹੁਣ ਬੇਬੇ ਦਾ ਵੀ ਸਰਿਆ ਹੀ ਪਿਆ, ਜਮੀ ਨੀ ਟਿਕਣ ਦਿੰਦੀ ਹੈਗੀ। 2 ਮਿੰਟ ਤਾਂ ਬੰਦਾ ਦਮ ਲੈ ਸਕਦਾ ਗਾ ਦਿਨੇ, ਪਤਾ ਨਹੀਂ ਕੀ ਖਾਂਦੀ ਹੈ, ਸਾਰਾ ਦਿਨ ਲੱਗੀ ਰਹਿੰਦੀ ਆ, ਕੰਮ ਨਹੀਂ।
ਮੋਟੇ ਦਿਖਾਣ ਦੀ ਹੈ ਜੈ ਵੱਢਣੀ, ਦਿਮਾਗ ਬਾਹਲਾ ਮੋਟਾ ਹੈ। ਨਹੀਂ ਆਇਆ ਸੁਰਕ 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 ਕੰਮ ਕਰੀ ਜਾਵੇ ਧੀ ਪੁੱਤ, ਜਮੀ ਮੋਟਾ ਦਿਮਾਗ ਹੈਗਾ। ਕਹੇ ਤੋਂ ਕਰਦੀ ਹੂੰ ਤਾਂ ਕਰਦੀ ਨੀਗੀ। ਨਹੀਂ ਅੱਜ ਕੱਲ ਦੇ ਜਵਾਕ ਨਾ ਸੁਰਨ ਸੁਰਨ ਕੰਮ ਕਰੀ ਜਾਂਦੇ ਆ, ਅਕਲ ਹੀ ਨਹੀਂ ਹੈਗੀ, ਜਮੀ ਨਹੀਂ ਅਕਲ ਹੈਗੀ ਧੇਲੇ ਦੀ। ਕੀ ਬਣੂਗਾ? ਮੇਰੇ ਤਾਂ ਇਹਨੇ ਦਿਮਾਗ ਸਾਰਾ ਕੱਢ ਲਿਆ। ਮੈਂ ਤਾਂ ਸਾਰਾ ਕੰਮ ਨਾਲ ਕਰਾਉਂਦੀ ਸੀ, ਮੈਂ ਤਾਂ ਇਹਦਾ ਮੇਰਾ ਸਿਰ ਥੋਥਾ ਕਰਤਾ ਇਹਨੇ ਬੋਲ ਬੋਲ ਕੇ। ਮੇਰੀ ਵੀ ਅਕਲ ਕੱਢ ਲਈ ਆ ਵੱਡੀ ਦੀ ਨੇ, ਕੋਈ ਮੱਤ ਹੀ ਨਹੀਂ ਦਿੱਤੀ ਮਾਂ ਨੇ ਵੀ ਬਗਾਨੇ ਘਰ ਜਾਣਾ। ਇੱਥੇ ਤਾਂ ਨਿੱਕੀਆਂ ਨਿੱਕੀਆਂ ਨੂੰ ਸਿਖਾਉਣ ਲੱਗ ਜਾਂਦੇ, ਪੁੱਤ ਐਂ ਕਰੋ, ਪੁੱਤ ਐਂ ਕਰੋ, ਪੁੱਤ ਐਂ ਕਰੋ, ਬਗਾਨੇ ਘਰ ਜਾਣਾ। ਉਹਨੇ ਤਾਂ ਜੈ ਵੱਡੀ ਨੇ ਨਾਂ ਹੀ ਨਾ ਲਿਆ ਬਗਾਨੇ ਘਰ ਦਾ। ਪਤਾ ਨਹੀਂ ਕੀ ਬਾਹਰ ਨਹੀਂ ਕੱਢੀ, ਅੰਦਰ ਹੀ ਅੰਦਰ ਹੀ ਬਿਠਾ ਕੇ ਰੱਖੀ ਹੈ, ਨਾ ਕੋਈ ਧੰਦੇ ਲਾਈ ਹੈਗੀ। ਮੇਰੇ ਤਾਂ ਜਮਾਂ ਦਿਮਾਗ ਡੱਲ ਕਰਤਾ, ਮੈਂ ਕੀ ਇਲਾਜ ਬਣਾਵਾਂ? ਫਸ ਗਈ ਮੈਂ ਤਾਂ, ਜਮਾਂ ਫਸ ਗਈ। ਮੈਂ ਤਾਂ ਰੇਹ ਬਣਾਤੀ ਜਮਾਂ। ਹੁਣ ਦੱਸ ਮੈਂ ਕੀ ਕਰਾਂ? ਕਹਿ ਕਹਿ ਕੇ ਕਰਾਇਆ ਕਰੂੰਗੀ ਸਾਰਾ ਦਿਨ ਇਹ ਤੋਂ ਕੰਮ, ਐ ਤਾਂ ਨਹੀਂ ਗੱਲ ਲੋਟ ਆਉਣੀ। ਹਾਏ ਹਾਏ, ਦੀ ਜਾ ਵੱਡੀ ਦੀ ਖਾਲੀ, ਪਤਾ ਨਹੀਂ ਕਿੱਥੇ ਖੜ ਕੇ ਆ ਗਈ। ਬੜਾ ਬੱਚੇ ਸੱਸ।
ਬੇਬੇ ਸਬਜ਼ੀ ਤਾਂ ਹੈ ਨਹੀਂ ਉੱਥੇ, ਮੈਂ ਕੁਛ ਕੋਈ ਚੀਜ਼ ਵੀ ਨਹੀਂ ਥਿਆਈ ਮੈਨੂੰ, ਨਾ ਕੱਦੂ, ਨਾ ਗਵਾਰੇ ਦੀਆਂ ਫਲੀਆਂ, ਨਾ ਚੌਲੇ।
ਤੈਨੂੰ ਤਾਂ ਮੰਜਾ ਦਿਸਦਾ ਪੈਣ ਨੂੰ, ਤੈਨੂੰ ਤਾਂ ਰਸਟ ਚਾਹੀਦਾ।
ਲੈ ਬੇਬੇ ਨਾਲੇ ਹੁਣ ਮੈਂ ਸਿਖਰ ਦੁਪਹਿਰੇ ਮੱਚਿਆ ਹੀ, ਹਜੇ ਮੇਰਾ ਨਾਂ ਨਹੀਂ ਕਰਦੀ।
ਤੜਕੇ ਨੇ ਤਾਂ ਕੱਦੂ ਲਮਕੀ ਜਾਂਦੇ ਸੀ, ਨਾ ਇਹ ਫਲੀਆਂ ਲੱਗੀਆਂ ਸੀ, ਨਾ ਇਹ ਤੋਰੀਆਂ ਸੀ।
ਹੁਣ ਹੈ ਨਹੀਂ ਉੱਥੇ ਕੋਈ, ਤੋੜ ਕੇ ਲੈ ਗਿਆ ਹੋਊਗਾ।
ਮੈਂ ਆਖਿਆ ਚੱਲ ਲੈ ਫੇਰ ਲੈ ਜੂ ਤੋੜ ਕੇ ਆ ਕੇ, ਤੇ ਤੂੰ ਤਾਂ ਬਸ ਸਾਰੇ ਕਾਣੀ ਕੀੜੀ ਫੇਰੇ ਹੀ।
ਹੈ ਨਹੀਂ ਬੇਬੇ, ਦੁਬਾਰਾ ਜਾ ਕੇ ਦੇਖਿਆ, ਤੋੜ ਕੇ ਲੈ ਗਿਆ ਹੋਊਗਾ ਕੋਈ। ਹੁਣ ਮੇਰੇ ਕੀ ਸਾਰੇ ਚ
ਤੇ ਮੈਂ ਤੈਨੂੰ ਉਦੋਂ ਦੀ ਕਹੀ ਜਾਂਦੀ ਸੀ ਤੋੜ ਲਿਆ ਤੋੜ ਲਿਆ, ਦੁਨੀਆ ਤੜਕੀ ਤੋੜ ਲਿਆਉਂਦੀ ਐ।
ਹੁਣ ਸਿਖਰ ਦੁਪਹਿਰਾ ਹੋਇਆ ਪਿਆ, ਕੋਈ ਲੈ ਗਿਆ ਹੋਊ,
ਤੂੰ ਤਾਂ ਰਸਟ ਰਸਟ ਮੰਜਾ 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 ਇਹੀ ਲਾਈ ਰੱਖਦੀ ਐ।
ਕੋਈ ਲੈ ਗਿਆ ਹੋਊ ਤੋੜ ਕੇ। ਹੁਣ ਫਿਰ ਮੈਂ ਕੀ ਕਰਾਂ?
ਬੜਾ ਸਾਡੇ ਤਾਂ ਮੇਰੇ ਪੁੱਤ ਦੇ ਠੀਕਰਾ ਮੱਥੇ ਮਾਰਿਆ। ਕੀ ਇਲਾਜ ਕਿਵੇਂ ਕੱਢੂਗਾ ਮੁਰ ਜਵਾਕ? ਕਾਸੇ ਦਾ ਲੱਖਣ ਹੀ ਨੀ ਦੇ ਕੇ ਤੋਰੀ ਤੂੰ ਤਾਂ।
ਤੂੰ ਤਾਂ ਕਾਸੇ ਦੇ ਲੱਖਣ ਨਹੀਂ ਦੇਖੇ ਤੋਰੀ।
ਲੈ ਬੇਬੇ, ਹੁਣ ਸਬਜ਼ੀ ਮੈਂ ਉਹ ਕਰ ਲੈਂਦੀ ਜਦੋਂ ਹੈ ਹੀ ਨਹੀਂ ਗੀ, ਕਿੱਥੋਂ ਤੋੜ ਲਿਆਉਂਦੀ?
ਐਡੀਆਂ ਦੀ ਤਾਂ ਖੰਨੇ ਡੂਢ ਬਣਾਉਂਦੀਆਂ ਨੇ। ਐ ਨਹੀਂ ਤਾਂ ਖੰਨੇ ਡੂਢ ਬਣਾਉਂਦੀਆਂ ਨੇ, ਜੇ ਖੰਨਾ ਨਾ ਡੂਢ ਰੋਟੀ ਬਣਾ ਦਿੰਦੀਆਂ ਨੇ। ਅੰਦਰ ਅੰਦਰ ਬੈਠੀਆਂ ਨਾ ਆਟੇ ਦੀਆਂ ਤਿੰਨ ਦਾਲਾਂ ਬਣਾ ਦਿੰਦੀਆਂ ਨੇ, ਅਸੀਂ ਆਪ ਬਣਾਈਆਂ ਨੇ ਆਟੇ ਦੀਆਂ ਤਿੰਨ ਦਾਲਾਂ। ਤੂੰ ਸਬਜ਼ੀ ਤਿੰਨ ਭਾਂਤੀ ਛੱਡ ਕੇ ਆ ਗਈ।
ਹੈ ਹੀ ਨਹੀਂ ਸੀ ਉੱਥੇ।
ਤੇਥੋਂ ਸਬਜ਼ੀ ਨਹੀਂ ਬਣਦੀ। ਅਸੀਂ ਆਟੇ ਦੀਆਂ ਅੰਦਰ ਬੈਠੀਆਂ ਬੈਠੀਆਂ ਤਿੰਨ ਦਾਲਾਂ ਬਣਾ ਕੇ ਬਾਹਰ ਧਰ ਦਿੰਦੀਆਂ।
ਫਿਰ ਹੁਣ ਪਹਿਲਾਂ ਵਾਲਾ ਟਾਈਮ ਕਿੱਥੋਂ ਲਿਆਵਾਂ ਬੇਬੇ, ਹੁਣ ਮੈਨੂੰ ਤਾਂ ਇੰਨਾ ਹੈ ਹੀ ਨਹੀਂ ਪਹਿਲਾਂ ਟਾਈਮ।
ਬਸ ਤੇਰੀ ਤਾਂ ਨੀਂਦ ਹੀ ਨਹੀਂ ਪੂਰੀ ਹੁੰਦੀ, ਤੇਰੇ ਤਾਂ ਥਕੇਵਾਂ ਹੀ ਨਹੀਂ ਉਤਰਦਾ। ਪਤਾ ਨਹੀਂ ਜੈ ਰੋਇਆ ਨੇ ਕਹੇ ਜੀ ਮੱਥੇ ਮਾਰੀ ਏ।
ਤੂੰ ਤਾਂ ਮੇਰੇ ਨਾਲ ਲੜਨ ਲੱਗ ਗਈ, ਐ ਤੇ ਨਹੀਂ ਦੇਖਿਆ ਬੇਬੇ, ਬੱਲਾ ਦੇਖਿਆ ਮੈਂ ਉੱਥੇ ਜਾ ਕੇ, ਜਦੋਂ ਹੈ ਹੀ ਨਹੀਂ ਕੁਛ।
ਤੜਕੇ ਤਾਂ ਰੋ ਕੇ ਆਈਆਂ ਉਹਦੇ ਜੰਮਣ ਆਇਆਂ ਨੂੰ,
ਫਿਰ ਹੁਣ ਲੈ ਗਿਆ ਹੋਊ ਕੋਈ ਤੋੜ ਕੇ।
ਤੜਕੇ ਰੋ ਕੇ ਆਈਆਂ ਉਹਦੇ ਜੰਮਣ ਆਇਆਂ ਨੂੰ।
ਹਰ ਟਾਈਮ ਮੈਨੂੰ ਕੌਂਸਦੀ ਰਹਿਣੀ ਹੈਗੀ।
ਜੇ ਤੂੰ ਕੁਛ ਕਰਦੀ ਨਹੀਂ।
ਕਰਦੀ ਤਾਂ ਹੈਗੀ ਆ ਕੰਮ ਹੁਣ। ਰੋਟੀ ਤਾਂ ਸਾਨੂੰ ਬਣਾ ਕੇ ਖਵਾਉਣੀ ਹੈਗੀ।
ਬਸ ਇੱਕ ਆ ਰੋਟੀ ਦਾ ਤੇ ਹੈਗਾ, ਰੋਟੀ ਤਾਂ ਬਣਾ ਕੇ ਖਵਾਉਣੀ ਆ। ਕੀ ਰੋਟੀ ਤੂੰ ਗੁਲਗੁਲੇ ਪਕਾ ਕੇ ਖਵਾਉਣੀ ਆ ਸਾਨੂੰ? ਦੋ ਗੁੱਲੀਆਂ ਨੇ ਦੇਤਾ ਮਿਹਣਾ ਰੋਟੀਆਂ ਦਾ।
ਫਿਰ ਵੀ ਸਾਰਾ ਫਿਰ ਵੀ ਸਾਰਾ ਦਿਨ ਲੜੀ ਜਾਂਦੇ ਰਹਿੰਦੇ ਹੋਗੇ। ਬੇਬੇ, ਸਾਰਾ ਤਾਂ ਕੰਮ ਕਰਦੀ ਹੈਗੀ।
ਕੀ ਕੰਮ ਕਰਦੀ ਆ? ਤਾਰ ਤੇ ਤਾਂ ਲੀੜੇ ਮੱਚੀ ਜਾਂਦੇ ਧੁੱਪੇ ਪਏ, ਸਬਜ਼ੀ ਲੈਣ ਗਈ ਸੀ ਥਾਲ ਆ ਪਿਆ। ਕੋਈ ਔੜਦਾ ਤੈਨੂੰ ਕੰਮ ਜਦੋਂ ਯਾਰ
ਸਬਜ਼ੀ ਹੁਣ ਮੈਂ ਗੇੜਾ ਦੇ ਤਾ ਆਈ, ਉੱਥੇ ਹੈ ਹੀ ਨਹੀਂ ਸੀ, ਮੈਂ ਦਸ ਖਾਲੀ ਥਾਲ ਕਿੱਥੋਂ ਕਰਾਂ?
ਤਾਂ ਉਹ ਲੀੜੇ ਤਾਂ ਦਿਸਦੇ ਆ, ਲੀੜੇ ਤਾਂ ਪਏ ਦਿਸਦੇ ਆ।
ਕੱਪੜੇ ਲਾ ਲਿਆਉਣੀ ਹੈਗੀ ਮੈਂ।
ਜਿੱਥੇ ਭਾਂਡਾ ਪਿਆ ਭਾਂਡਾ ਪਿਆ, ਜਿੱਥੇ ਕੌਲੀ ਪਈ ਹੈ ਕੌਲੀ ਪਈ ਹੈ। ਜਦੋਂ ਤੂੰ ਮੱਥਾ ਮਾਰਦੀਆਂ ਭਕਾਈ ਕਰਦੀਆਂ ਫੇਰ ਕੰਮ ਕਰਦੀਆਂ, ਓਨਾ ਚਿਰ ਕਰਦੀ ਨਹੀਂ। ਆ ਕੱਪੜੇ ਲਾਹ ਲਾ, ਮੱਚੀ ਜਾਂਦੇ ਨੇ ਧੁੱਪੇ ਪਈ।
ਲਾ ਕੇ ਲਿਆਉਣੀ।
ਕਿੱਥੇ ਡੌਰੂ ਸਾਡੇ ਪੱਲੇ ਪਾਤਾ।
ਬੇਬੇ ਸਾਰਾ ਦਿਨ ਕੰਮ ਨੂੰ ਤਾਂ ਕਹੀ ਜਾਂਦੀ ਰਹਿੰਦੀ ਹੈ, ਕੰਮ ਕੰਮ। ਪਾਉਣ ਨੂੰ ਤਾਂ ਸੂਟ ਨਹੀਂ ਲਿਆ ਕੇ ਦਿੰਦੇ। ਮੈਂ ਪੁੱਛਦੀ ਹੈਗੀ, ਫੋਨ ਲੈ ਕੇ ਆਉਣੀ, ਆਹ ਸੂਟ ਲੈ ਕੇ ਆਉਣੀ ਆ, ਕਰਦੀ ਆ ਫੋਨ। ਹੈਲੋ, ਹਾਂਜੀ, ਮੇਰੀ ਗੱਲ ਸੁਣਿਓ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਕੱਪੜੇ ਨਾ ਲੈ ਆਈਏ, ਸੂਟ ਹੈ ਨਹੀਂ ਕੋਈ ਗਰਮੀ 'ਚ ਪਾਉਣ ਨੂੰ। ਸਾਰੇ ਮੋਟੇ ਸੂਟ ਆ ਗਏ, ਉਹਨਾਂ 'ਚ ਤੁਹਾਨੂੰ ਪਤਾ ਇੰਨੀ ਗਰਮੀ ਲੱਗਦੀ ਆ। ਫਿਰ ਤਾਂ ਬੇਬੇ ਨੂੰ ਪੁੱਛ ਕੇ ਗੱਡੀ ਲੈ ਚੱਲਾਂਗੇ, ਲੈ ਆਵਾਂਗੇ ਸੂਟ ਮੋੜਾਂ ਤੋਂ। ਹਾਂ, ਤੁਸੀਂ ਆ ਜਾਓ ਫਿਰ, ਠੀਕ ਹੈ, ਮੈਂ ਬੇਬੇ ਨੂੰ ਪੁੱਛਦੀ ਹਾਂ ਫਿਰ ਉਹਨੇ। ਠੀਕ ਆ, ਠੀਕ ਆ, ਚੰਗਾ। ਬੇਬੇ ਨੂੰ ਪੁੱਛਦੀ ਹਾਂ। ਬੇਬੇ, ਮੈਂ ਗਰਮੀ 'ਚ ਪਾਉਣ ਨੂੰ ਸੂਟ ਲੈ ਕੇ ਆਉਣੇ ਆ।
ਕਿਉਂ?
ਆ ਮੇਰੇ ਕੋਲ ਦੋ ਸੂਟ ਹੀ ਆ, ਇੱਕ ਪਾ ਲੈਣੀ ਆ, ਇੱਕ ਲਾਹ ਦਿੰਨੀ ਆ, ਧੋ ਦਿੰਨੀ ਆ ਇੱਕ।
ਲੈ ਹੁਣ ਇਹਨੂੰ ਦਵਾ ਦੇ ਮੈਂ ਮੈਨੂੰ ਕੱਪੜੇ। ਕਾਹਦੇ ਦਵਾਣੇ ਕੱਪੜੇ ਤੈਨੂੰ? ਬਥੇਰੇ ਕੱਪੜੇ ਪਏ ਨੇ, ਪਾ ਲਿਆ ਕਰ।
ਲਿਆਉਣਾ ਕਿੱਥੇ ਬੇਬੇ, ਸਾਰੇ ਗਰਮ ਆ ਗਏ, ਲਾਉਣ ਵਾਲੇ ਆ ਉਹ।
ਪੇਟੀ ਭਰੀ ਪਈ ਐ ਨਾ, ਅਲਮਾਰੀ ਭਰੀ ਪਈ ਐ।
ਉਹ ਲਾਉਣ ਵਾਲੇ ਆ, ਪੈਂਦੇ ਨੀ ਗਰਮੀ 'ਚ।
ਅੱਛਾ, ਉਹੀ ਬਸ ਜਮਾਂ ਉੱਠਿਆ ਜਾਣ ਦਾ।
ਧੁੱਪੇ ਨੀ ਪਾ ਕੇ ਹੋਇਆ ਜਾਂਦਾ ਉਹ ਕੱਪੜੇ।
ਦੇਸਾਂ ਦੇ ਛੂਟ ਪਏ ਨੇ ਤੇਰੇ।
ਮੋਟੇ ਹੈਗੇ, ਸਿਆਲ ਵਾਲੇ ਆ ਉਹ।
ਆਹੋ ਹੈਗੇ ਆ ਮੋਟੇ, ਉਹੀ ਬਣਾ ਲੈਣੀ ਆ, ਕੰਮ ਤਾਂ ਤੇਥੋਂ ਹੁੰਦਾ ਨਹੀਂ। ਹੁਣ ਆਹ ਲੀੜਿਆਂ ਦੀ ਖਿੱਚ ਲਈ ਤਿਆਰੀ।
ਤੇ ਗਰਮੀ ਹੈਗੀ, ਲਿਆਉਣੇ ਤਾਂ ਹੈਗੇ ਆ।
ਕੰਮ ਕਰ ਲੈ ਆਪਦਾ ਸਿੱਧੀ ਹੋ ਕੇ। ਹੈ ਹੀ ਨਹੀਂ ਜਾਣ ਨੂੰ ਹੁਣ ਟਾਈਮ।
ਟਾਈਮ ਤਾਂ ਬਹੁਤ ਪਿਆ ਬੇਬੇ, ਹੁਣ ਕੰਮ ਤਾਂ ਕਰਤਾ ਸਾਰਾ, ਹੁਣ ਵਗ ਜਾਂਦੇ।
ਕਿੱਥੇ ਕਰਤਾ ਕੰਮ? ਸਾਰਾ ਤਾਂ ਪਿਆ ਕੰਮ ਕਰਨ ਵਾਲਾ।
ਹਜੇ ਘੰਟਾ 2 ਘੰਟਿਆਂ ਦਾ ਕੰਮ ਉਹ ਹੈਗਾ ਟਾਈਮ ਲੈ ਕੇ ਆਉਂਦਾ, ਫਿਰ ਹੱਥ ਨਾਲ ਕੰਮ ਹੋ ਜਾਊਗਾ।
ਬਥੇਰੇ ਛੂਟ ਪਏ ਨੇ, ਪਾ ਲਾ ਕਰੋ ਕੱਢ ਕੇ ਉਹੀ।
ਉਹ ਪੈਂਦੇ ਨਹੀਂ ਹੈਗੇ, ਮੋਟੇ ਹੈਗੇ।
ਪੈਂਦੇ ਕਿਉਂ ਨਹੀਂ? ਉਹ ਕੀ ਭੱਜਦੇ ਆ ਕਿਸੇ ਪਾਸੇ?
ਗੱਡੀ ਚਾਬੀ ਦੇ ਦੇਂਗੇ ਸਾਨੂੰ?
ਨਾ ਦਿੰਦੀ ਨਹੀਂ ਮੈਂ ਤਾਂ ਗੱਡੀ ਦੀ ਚਾਬੀ, ਉਹ ਚ ਤੇਲ ਕੌਣ ਪਵਾਊਗਾ?
ਮੈਂ ਤਾਂ ਉਹਨਾਂ ਨੂੰ ਕਹਿਤਾ ਸੀ, ਫੋਨ ਲਾ ਕੇ ਗਏ ਵੀ ਡੈਡੀ ਨੂੰ ਆਉਂਦੇ ਸੀਗੇ, ਮੈਂ ਕਿਹਾ ਦੋਨੇ ਜਾ ਆਵਾਂਗੇ ਮੋੜ ਤੇ ਨਾਲ।
ਉਹ ਫਿਰ ਤੇਰਾ ਕਿਹੜਾ ਪੈਟਰੋਲ ਮੱਚਦਾ ਕਹਿੰਦੀ ਦਾ। ਖੇਤ ਨਾ ਕੰਮ ਕਰਨ ਦਈ ਉਹਨੂੰ, ਘਰੇ ਸੱਦ ਲਈ ਕੈਵੀ ਦੇ ਡੈਡੀ ਨੂੰ। ਕੀ ਖਾਓਗੇ? ਆਈ ਗੱਡੀਆਂ ਤੇ ਘੁੰਮਦੇ ਤੁਰੇ ਫਿਰੋਂਗੇ।
ਬੇਬੇ ਅਸੀਂ ਕਿ ਰੋਜ਼ ਜਾਂਦੇ ਹਾਂ, ਅੱਜ ਕੰਮ ਸੀ, ਸੂਟ ਲੈ ਕੇ ਆਉਣਾ, ਕੱਪੜੇ ਲੈ ਕੇ ਆਉਣੇ, ਤਾਂ ਕਿਹਾ ਤੈਨੂੰ।
ਕਹਿ ਦੇ ਉਹਨੂੰ ਛੱਡ ਲੂ ਉੱਥੇ ਮੋਟਰ ਰਹਿਣ ਦੇ।
ਰੋਜ਼ ਅਸੀਂ ਕਿੱਥੇ ਜਾਂਦੇ ਹਾਂ ਘੁੰਮਣ ਨੂੰ, ਦੱਸ ਵੀ ਅਸੀਂ ਰੋਜ਼ ਹੀ ਤੁਰੇ ਫਿਰਦੇ ਰਹਿੰਦੇ ਹੈਗੇ।
ਹੈ ਹੀ ਨਹੀਂ ਗੇ, ਲਿਆਉਣੇ ਨਹੀਂ ਲੀੜੇ, ਫੇਰ ਲਿਆਵਾਂਗੇ। ਲੀੜੇ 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 ਲਾਈ ਰੱਖਦੀ ਹੈਗੀ, ਕੰਮ ਤੈਨੂੰ ਔੜਦਾ ਨਹੀਂ, ਉਂਗ ਤੇਰੀ ਉਤਰਦੀ ਨਹੀਂ ਸਾਰਾ ਦਿਨ। ਕਹਿ ਕੇ ਤੇਥੋਂ ਭਾਂਡਾ ਚਕਾਉਣੀ ਆ। ਗੱਲ ਹੈ ਕੋਈ ਗੱਲਾਂ ਚੋਂ ਇਹ?
ਕਰਦੇ ਤਾਂ ਹੈਗੇ ਆ ਸਾਰਾ,
ਕੀ ਕਰਦੀ ਹੈਗੀ? ਮੈਂ ਤਾਂ ਕੁਛ ਦਿਸਦਾ ਨਹੀਂ। ਕੀ ਪਹਾੜੋਂ ਪੱਥਰ ਲਿਆਤਾ ਤੈਂ?
ਘਰੇ ਤਾਂ ਕਰਦੇ ਕੋਈ ਆ ਸਾਰਾ, ਘਰ ਦੇ ਕੰਮ ਹੀ ਨੀ ਸਾਰਾ ਦਿਨ ਨਿਬੜਦੇ ਹੈਗੇ, ਇੱਕ ਕੰਮ ਕਰ ਲੈਣਾ ਦੂਜਾ ਤਿਆਰ ਹੋ ਜਾਂਦਾ ਗਾ।
ਪਤਾ ਹੀ ਹੈ ਤੇਰਾ ਕਰਨ ਵਾਲੀ ਦਾ। ਮੈਂ ਤਾਂ ਸਿਰ ਥੋਥਾ ਕਰਤਾ ਤੈ ਬੁਲਾ ਬੁਲਾ ਕੇ, ਆਈ ਨਹੀਂ ਵੀ ਅੱਜ ਇੱਕ ਬਿਨਾ ਕੰਮ ਕਰ ਲਿਆ। ਜੇ ਮੈਨੂੰ ਲੱਗਦਾ ਮੈਂ ਕੰਮ ਨਾ ਕਹਾਂ ਨਾ, ਤੂੰ ਰੋਟੀ ਕੀ ਨਾ ਪਕਾਵੀਂ, ਬਸ ਤੂੰ ਹੀ ਪਾਈ ਗਈ ਭੁੱਖੀ, ਨਾ ਮਾਤੜਾ ਨੂੰ ਮਾਰੀ।
ਤੂੰ ਤਾਂ ਆਪਦਾ ਸਿਰ ਊਂ ਹੀ ਦੁਖਣ ਲਾ ਲੈਂਦੀ ਹੈਗੀ।
ਜੇ ਤੂੰ ਕੰਮ ਹੀ ਨਹੀਂ ਕਰਦੀ ਹੋਰ ਕੀ ਕਰਾਂ? ਅੱਜ ਲਾ ਮੰਡੀ ਨੂੰ ਤਿਆਰ ਹੋ ਗਈ।
ਫਿਰ ਹੁਣ ਕੱਪੜੇ ਤਾਂ ਲਿਆਉਣੇ ਆ ਬੇਬੇ, ਇੰਨੀ ਗਰਮੀ ਹੈਗੀ, ਪਤਾ ਪਿੰਡਾ ਮੱਚਦਾ, ਪਿੱਤ ਇੰਨੀ ਹੋਈ ਪਈ ਆ ਗਰਮ ਕੱਪੜਿਆਂ ਨਾਲ।
ਹੈ ਹੀ ਨਹੀਂ ਭਾਈ ਚਾਬੀ ਮੇਰੇ ਕੋਲ ਤਾਂ, ਨਾ ਮੈਂ ਦੇਵਾਂ। ਹੈਗੀ ਆ ਸੀ, ਦਿੰਦੀ ਨਹੀਂ ਪਰ ਮੈਂ
ਦੇ ਦੇ ਫਿਰ, ਕੋਈ ਨਾ, ਛੇਤੀ ਮੁੜ ਆਵਾਂਗੇ ਅਸੀਂ, ਘੰਟਾ ਵੀ ਨੀ ਲੱਗਣਾ ਹੈਗਾ ਸਾਨੂੰ।
ਆ ਸੀ ਨਾ ਨਾ ਨਾ, ਹੈ ਹੀ ਨਹੀਂ। ਕੰਮ ਕਰ ਲਾ, ਮੁੰਡੇ ਅੱਕੇ ਥੱਕੇ ਆਉਣਗੇ ਖੇਤੋਂ, ਤੂੰ ਬਜੀਜੀ ਖਰੀਦਣ ਵਗ ਜਾ।
ਤੂੰ ਲਿਆ ਦਿੰਦੀ ਫਿਰ, ਨਾ ਤੂੰ ਲੈ ਕੇ ਆਉਣੀ ਹੈਗੀ, ਲਿਆ ਕੇ ਨਹੀਂ ਦਿੰਦੀ ਹੈਗੀ।
ਜੋ ਟਾਈਮ ਆਇਆ ਲਿਆ ਦਿਆਂਗੇ, ਕੋਈ ਹਾੜੀ ਕੋਈ ਸੌਣੀ ਹੁੰਦੇ ਨੇਗੇ। ਐ ਥੋੜਾ ਹੀ ਹੁੰਦਾ ਵੀ ਰੋਜ਼ ਕੱਪੜੇ ਲਿਆਓ, ਰੋਜ਼ ਕੱਪੜੇ ਲਿਆਓ।
ਮੈਨੂੰ ਤਾਂ ਲਿਆਉਣੇ ਪੈਣਗੇ। ਰੋਜ਼ ਕਿੱਥੇ ਮੰਗਿਆ, ਹੁਣ ਸਾਲ ਹੋ ਗਿਆ, ਸਾਲ ਤੋਂ ਬਾਅਦ ਮੰਗਿਆ ਸਾਥੋਂ ਕੱਪੜੇ ਮੈਂ, ਉਹ ਵੀ ਹੁਣ ਗਰਮੀ ਆਉਂਦੀ ਹੈਗੀ।
ਕੋਈ ਨਹੀਂ ਫਿਰ ਲਿਆ ਦਿਆਂਗੇ, ਲਿਆ ਦਿਆਂਗੇ ਕੋਈ ਨਹੀਂ। ਮੀਂਹ ਤਾਂ ਨਹੀਂ ਆਉਂਦਾ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਲਿਆਉਣੇ ਆ ਜਾ ਕੇ।
ਗਰਮੀ ਤਾਂ ਹੈਗੀ ਆ, ਜਦੋਂ ਤੁਸੀਂ ਲਿਆ ਕੇ ਦਓਗੇ ਉਦੋਂ ਗਰਮੀ ਲੰਘ ਜੂਗੀ।
ਇਹ ਲੰਘ ਜੂ ਤਾਂ ਲੰਘ ਜਾਣ ਦੇ, ਕੋਈ ਸਾਨ ਕਰਦੀ ਆ ਸਾਡੇ ਤੇ।
ਫਿਰ ਇੰਨੇ ਮੋਟੇ ਕੱਪੜੇ ਗਰਮੀ 'ਚ ਮੈਂ ਕਿੱਥੋਂ ਪਾਈ ਰੱਖਾਂ?
ਪਾ ਲਾ, ਕੁਛ ਨਹੀਂ ਹੁੰਦਾ, ਕੀ ਆਦੀ ਹੈ, ਭਿੱਜ ਕੇ ਠੰਡੇ ਹੋ ਜਾ ਕਰਨਗੇ।
ਤੂੰ ਤਾਂ ਆਪਦੇ ਵਰਗਾ ਸਮਝਦੀ ਆ ਸਾਰਿਆਂ ਨੂੰ, ਤੈਨੂੰ ਗਰਮੀ ਲੱਗਦੀ, ਦੂਜਿਆਂ ਨੂੰ ਵੀ ਐਂ ਸਮਝਦੀ ਆ ਵੀ ਗਰਮੀ ਆਉਂਦੀ ਨਹੀਂ ਹੈਗੀ।
ਹਾਂ ਮੈਂ ਤਾਂ ਆਪਦੇ ਵਰਗੀ ਸਮਝੂੰਗੀ। ਹਾਂ ਅਸੀਂ ਤਾਂ ਕਦੇ ਨਹੀਂ ਸੀ ਮੰਗਾਏ ਕੱਪੜੇ, ਕਦੇ ਫੋਨ ਨਹੀਂ ਸੀ ਕਰਿਆ ਵੀ ਆ ਜਾਓ ਸਾਨੂੰ ਗੱਡੀਆਂ ਤੇ ਕੱਪੜੇ ਦਵਾ ਦਿਓ। ਜਿਹੇ ਜਿਹੇ ਬੁੜੇ ਬੁੜੀਆਂ ਲਿਆਂਦੇ ਸੀ ਉਹੇ ਜਿਹੇ ਪਾ ਲਾਂਗੇ।
ਗੱਡੀ ਮੈਂ ਕੀ ਰੋਜ਼ ਮੰਗਦੀ ਆ ਬੇਬੇ, ਚਾਬੀ ਤਾਂ ਤੂੰ ਜਿੱਦੇ ਦੀ ਗੱਡੀ ਲਿਆਂਦੀ ਆ ਉਦੇ ਦੀ ਆਪਦੇ ਗਿੱਜੇ 'ਚ ਪਾਈ ਰੱਖਦੀ ਹੈਗੀ।
ਫਿਰ ਆਪਦੇ ਕੋਲ ਹੀ ਰੱਖੂੰਗੀ, ਤੁਸੀਂ ਤਾਂ ਵੜਨਾ ਹੀ ਨਹੀਂ ਘਰੇ ਜੋ ਕੇਰਾ ਕੱਢ ਕੇ ਲੈ ਗਏ ਗੱਡੀ, ਮੈਨੂੰ ਪਤਾ ਹੈ।
ਗੱਡੀ ਮੇਰੇ ਪਿਓ ਨੇ ਦਿੱਤੀ ਸੀਗੀ ਵੀ ਚੱਲ ਮੇਰੀ ਧੀ ਧੁੱਪੇ ਨਹੀਂ ਜਾਊਗੀ, ਆਪ ਗਿੱਜੇ 'ਚ ਸਾਂਭੀ ਰੱਖਦੀ ਆ ਗੱਡੀ।
ਆਹੋ ਫਿਰ ਗੱਡੀ ਤੋੜ ਨੂੰ ਦਿੱਤੀ ਐ।
ਉਹ ਵੀ ਮਿੰਨਤਾਂ ਕਰਕੇ ਲੈਣੀ ਪੈਂਦੀ ਆ, ਬੇਬੇ ਇਸ ਕੰਮ ਜਾਣਾ ਦੇ ਦੋ, ਉਹ ਵੀ ਛੇਤੀ ਨਹੀਂ ਦਿੰਦੀ ਹੈਗੀ, ਘੰਟਾ ਪਹਿਲਾਂ ਬਹਿ ਕੇ ਮਿੰਨਤਾਂ ਕੱਢਣੀਆਂ ਪੈਂਦੀਆਂ ਨੇ।
ਜਾ ਕੰਮ ਕਰ ਲਾ।
ਕੰਮ ਤਾਂ ਕਰੂੰਗੀ ਹੁਣ।
ਕੰਮਾਂ ਦਾ ਟਾਈਮ ਹੋਇਆ ਪਿਆਗਾ, ਸਾਰਾ ਦਿਨ ਦੇ ਦੇ ਚਾਬੀ।
ਬੇਬੇ ਦੇ ਦੇ ਗੱਡੀ, ਐਂ ਕਾਹਤੋਂ ਕਰਦੀ ਹੁੰਨੀ ਆ?
ਤੈਨੂੰ ਮੈਂ ਜਹਾਜ਼ ਨਾ ਦੇ ਦਿਆਂ।
ਮੇਰੇ ਭਰਾ ਨੇ 30 ਲੱਖ ਰੁਪਇਆ ਲਾਇਆ, ਐਂ ਲਾਏਗਾ ਵੀ ਮੈਨੂੰ ਤਾਂ ਕੱਢੀ ਜਾਵੇ ਉੱਥੇ ਬੈਠੀ।
ਅਸੀਂ ਕੀ ਨੰਗ ਸੀ, ਜਾਇਦਾਦ ਨੂੰ ਲਾਇਆ। ਸਾਡੇ ਕੀ ਕੁਛ ਆਈ ਨਹੀਂ ਸੀ, ਨਾ ਲਾਉਂਦਾ ਤੇਰਾ ਭਾਈ, ਹੋਰ ਕਿਤੇ ਤੋਰ ਦਿੰਦਾ।
ਤੂੰ ਤਾਂ ਕਹ ਕਿ ਕੋਈ ਚੀਜ਼ ਵੀ ਨਹੀਂ ਉਹ ਕਰਨ ਦਿੰਦੀ ਹੈਗੀ।
ਜਾ ਪੇਕੀ ਵਗ ਜਾ, ਉੱਥੇ ਮਿਲਿਆ ਨਾ ਲਿਆ, ਚਾਰ ਛੂਟ ਲਿਆ, ਪੰਜ ਲਿਆ, ਦੋ ਲਿਆ।
ਕਿਉਂ ਇੰਨੇ ਪੈਸੇ ਦੇ ਤੇ ਅੱਛਾ ਸੂਟ ਨੂੰ ਮੈਂ ਉੱਥੇ ਜਾਵਾਂ ਉਹਨਾਂ ਕੋਲ?
ਤੇ ਫਿਰ ਨੂੰਹਾਂ ਧੀਆਂ ਜਾਂਦੀਆਂ ਹੁੰਦੀਆਂ ਨੇ ਪੇਕਿਆਂ ਘਰ ਮਿਲਣ।
ਤੁਹਾਡੇ ਕੋਲ ਹੈ ਨਹੀਂ ਪੈਸੇ ਸੂਟ ਲੈ ਕੇ ਦੇਣ ਨੂੰ?
ਬਥੇਰੇ ਪੈਸੇ ਨੇ ਸਾਡੇ ਕੋਲੇ, ਸਾਡੇ ਕੋਲ ਕੀ ਤੋੜਾ ਪੈਸਿਆਂ ਦਾ।
ਤੇ ਫਿਰ ਦਵਾ ਦਿਓ, ਉਹਨਾਂ ਕੋਲ ਕਿਉਂ ਜਾਵਾਂ ਮੈਂ? ਲੈ ਬੇਬੇ ਤੂੰ ਤਾਂ ਮੈਨੂੰ ਗੱਡੀ ਦੀ ਲੱਗਦੀ ਨਹੀਂ ਹੈਗੀ ਵੀ ਦੇਗੀ ਗੱਡੀ ਮੈਂ ਸਾਨੂੰ ਚਾਬੀ ਗੱਡੀ ਦੀ। ਮੈਂ ਤਾਂ ਆਪਦਾ ਹੁਣ ਕੰਮ ਹੀ ਕਰ ਲੈਨੀ ਆ। ਹਿੰਡ ਭਗਾਉਣੀ ਹੁੰਦੀ ਆ, ਤੂੰ ਆਪਦੀ ਕਿਹੜਾ ਚੀਜ਼ ਪਹਿਲੇ ਬੋਲ ਦੇ ਦੇਂਗੀ ਤੂੰ। ਮੰਗੀ ਗੱਡੀ ਤਾਂ ਨਾਲ ਤੂੰ ਜਮੀ ਨਹੀਂ ਦਿੰਦੀ ਹੈਗੀ।
ਆ ਚੱਲ ਇਹ ਤਾਂ ਸਿਉਂਤੀ ਗਈ ਬਸ, ਆ ਮੂਰੀਆਂ ਰਹਿ ਗਈਆਂ, ਮੂਰੀਆਂ ਫਿਰ ਹੁਣ ਸ਼ਾਮ ਨੂੰ ਬਣਾਉਂਗੀ। ਪੋਲਾ ਜਿਹਾ ਵਧੀਆ ਹੁੰਦਾ। ਆਹੀ ਦੋ ਸੂਟ ਨੇ ਮੇਰੇ ਕੋਲ ਤਾਂ, ਧੋ ਲੈਣੀ ਆ ਪਾ ਲੈਣੀ ਆ। ਇਹੋ ਜਿਹੇ ਕੱਪੜੇ ਤਾਂ ਇੱਕ ਸੀਜ਼ਨ ਕੱਢ ਦੇਣ ਬਹੁਤ ਹੈ, ਪੋਲੇ ਪੋਲੇ ਜਿਹੇ 'ਚ ਹੀ ਸਾਹ ਆਉਂਦਾ। ਮਨਪ੍ਰੀਤ ਨੂੰ ਤਾਂ ਮੌਜ ਹੈ, ਸਾਡੇ ਵਾਲੀ ਕੁੜੀ ਨੂੰ ਤਾਂ, ਉਹ ਤਾਂ ਵਧੀਆ ਵਧੀਆ ਮਹਿੰਗੇ ਮਹਿੰਗੇ ਸੂਟ ਪਾਉਂਦੀ ਹੋਊਗੀ। ਚੱਲ ਭਾਈ ਕਰੀਏ ਕੰਮ।
ਦੇਖਦੀ ਆ ਭਾਬੀ ਨੂੰ। ਬੇਬੇ ਬੈਠੀ ਇੱਥੇ, ਅੰਦਰ ਜਾ ਕੇ ਗੱਲ ਕਰਦੀ ਹਾਂ। ਹੈਲੋ।
ਹੈਲੋ, ਹਾਂ ਮਨਪ੍ਰੀਤ, ਕਿਵੇਂ ਆ ਭਾਈ?
ਹਾਂ ਠੀਕ ਹੈ ਭਾਬੀ, ਵਧੀਆ, ਤੁਸੀਂ ਕਿਵੇਂ ਹੋ?
ਤੈਨੂੰ ਠੀਕ ਹੈ ਵਧੀਆ, ਤੈਨੂੰ ਯਾਦ ਹੀ ਕਰੀ ਜਾਂਦੀ ਸੀ ਮੈਂ।
ਅੱਛਾ, ਮੈਂ ਤਾਂ ਐਂ ਜੇ ਫੋਨ ਲਾਇਆ ਸੀ, ਬੇਬੇ ਨਾ ਉਹ ਕੰਮ ਜੇ ਪਿੱਛੇ ਲੜਦੀ ਰਹਿੰਦੀ ਹੈਗੀ, ਇਹ ਕੰਮ ਨਹੀਂ ਕਰਦੀ ਤੂੰ, ਐਂ ਨਹੀਂ ਕਰਦੀ ਨਾ, ਮੈਨੂੰ ਗੱਡੀ ਦੀ ਚਾਬੀ ਫੜਾਉਂਦੀ ਹੈਗੀ।
ਅੱਛਾ ਜੀ।
ਕੱਪੜੇ ਵੀ ਨਹੀਂ, ਕੱਪੜੇ ਲੈਣ ਜਾਣਾ ਸੀ ਅੱਜ ਮੈਂ, ਤੇ ਮੈਂ ਕਿੰਨਾ ਟਾਈਮ ਮਿੰਨਤਾਂ ਹੀ ਕੱਢੀ ਗਈ, ਬੇਬੇ ਮੈਨੂੰ ਚਾਬੀ ਦੇ ਦੇ ਵੀ ਅਸੀਂ ਕੱਪੜੇ ਲੈ ਆਉਣੇ ਆ, ਵੀ ਗਰਮੀ 'ਚ ਪਾਉਣ ਨੂੰ ਸੂਟ ਹੈ ਨੀ ਗੇ।
ਅੱਛਾ। ਅੱਛਾ। ਅੱਛਾ।
ਤੇ ਚਾਬੀ ਨਹੀਂ ਦਿੱਤੀ, ਕਹਿੰਦੀ ਚਾਬੀ ਨਾ ਗਾਹਾਂ ਹੋਰ ਮੈਂ ਤੈਨੂੰ ਜਹਾਜ਼ ਲੈ ਦਿਆਂ। ਐਂ ਕਿੰਨਾ ਕਿੰਨਾ ਕੁਛ ਬੋਲੀ ਮੈਨੂੰ।
ਅੱਛਾ।
ਹੂੰ।
ਊਂ ਤਾਂ ਮਾਸੀ ਨਰਮ ਲੱਗਦੀ ਹੈ ਦੇਖਣ ਚ ਤਾਂ।
ਦੇਖਣ 'ਚ ਹੀ ਨਰਮ ਲੱਗਦੀ ਊਂ ਬਾਹਲੀ ਭੈੜੀ ਆ, ਨੱਕ 'ਚ ਦਮ ਕਰੀ ਰੱਖਦੀ ਆ ਮੇਰਾ।
ਅੱਛਾ।
ਸਾਹ ਲੈਣਾ ਵੀ ਔਖਾ ਕਰਿਆ ਪਿਆ ਗਾ।
ਅੱਛਾ, ਪਹਿਲਾਂ ਤਾਂ ਕਦੇ ਦੱਸਿਆ ਨੀ ਤੂੰ ਮਨਪ੍ਰੀਤ।
ਬਸ ਮੈਂ ਹੀ ਨਹੀਂ ਦੱਸਿਆ ਭਾਬੀ, ਮੈਂ ਕਿਹਾ ਚੱਲ ਜਿਵੇਂ ਦਿਨ ਲੰਘਦੇ ਆ ਟੱਪ ਜਾਂਦੇ ਹਨਾ, ਹੁਣ ਸਾਲ ਹੋ ਗਿਆ ਪੂਰਾ ਇਹਨਾਂ ਨੇ ਨਾ ਤਪਾ ਰੱਖਿਆ ਮੈਨੂੰ।
ਜਿਹੜੇ ਆਪਣੇ ਵਾਲੇ ਕੱਪੜੇ ਸੀਗੇ ਉਹ ਸਾਰੇ ਸਿਉਂ ਲਏ?
ਉਹ ਤਾਂ ਉਹ ਹਾਂ ਵਿੱਚ ਉਹੀ ਚੱਲੀ ਜਾਂਦੇ ਸੀ ਹੁਣ ਬਸ ਉਹ ਥੋੜੇ ਜਿਹੇ ਰੱਦੀ ਜਿਹੇ ਹੋ ਗਏ, ਮੈਂ ਕਿਹਾ ਚੱਲ ਨਵੇਂ ਲੈ ਆਉਂਗੀ।
ਅੱਛਾ। ਅੱਛਾ।
ਹੂੰ।
ਪੁੱਛਣਾ ਨਾ, ਦੁਪਹਿਰੇ ਟਿਕਣ ਦਿੰਦੀ ਆ, ਆਹ ਕੰਮ ਕਰ ਲਾ, ਆਹ ਕਰ ਲਾ, 10 ਮਿੰਟ ਵੀ ਨਹੀਂ ਦਮ ਲੈਣ ਦਿੰਦੀ ਹੈਗੀ।
ਅੱਛਾ।
ਹੂੰ।
ਕੋਈ ਨਾ, ਮੈਂ ਮਨਜੀਤ ਨੂੰ ਆ ਜਾਂਦੇ ਫਿਰ ਉਹਨਾਂ ਨੂੰ ਕਹਿਣੀ ਆ, ਕਰਦੀ ਆ ਉਹਨਾਂ ਕੋਲ ਗੱਲ।
ਹੁਣ ਵੀ ਆਸਾ ਪਾਸਾ ਜਿਹਾ ਦੇਖ ਕੇ ਫੋਨ ਲਾਇਆ ਸੀ, ਬਰਾਂਡੇ 'ਚ ਹੀ ਬੈਠੀ ਹੈ ਬੇਬੇ ਬਾਹਰ।
ਅੱਛਾ।
ਤੇ ਫਿਰ ਮੈਂ ਦੂਜੇ ਅੰਦਰ ਲੈ ਕੇ ਫੋਨ, ਮੈਂ ਕਿਹਾ ਚੱਲ ਮੈਂ ਇੱਥੇ ਬੈਠ ਕੇ ਖੜ ਕੇ ਗੱਲ ਕਰ ਲੈਂਦੀ ਹਾਂ, ਆਈ ਨਹੀਂ ਪਤਾ ਕਹਿ ਦੇ।
ਉਹ ਤਾਂ ਮਾਸੀ ਬਾਹਲੀ ਨਰਮ ਲੱਗਦੀ ਹੈ, ਗੱਲਾਂ ਵੀ ਵਧੀਆ ਸਿਆਣੀਆਂ ਕਰਦੀ ਹੁੰਦੀ ਹੈਗੀ ਐ ਜਦੋਂ
ਨਰਮ ਤਾਂ ਰੱਬ ਦਾ ਨਾਂ ਹੀ ਆ ਭਾਬੀ, ਰੱਬ ਦਾ ਨਾਂ ਹੀ ਆ ਤੇ ਉੱਤੇ ਤਾਂ ਰੱਬ ਨਰਮ ਦਾ। ਨਰਮ ਕਿਹਨੇ ਕਿਹਾ ਉਹਨੂੰ, ਕਿਹਨੇ ਬਣਾਇਆ ਨਰਮ?
ਹਾਂ, ਜਦੋਂ ਕਿਤੇ ਬਿੰਦ ਝੱਟ ਆਉਂਦੇ ਜਾਂਦੇ ਆ ਨਾ, ਵੀ ਵਧੀਆ ਗੱਲਾਂ ਕਰਦੀ ਹੈਗੀ।
ਮਿੱਠੀ ਜ਼ਬਾਨ ਦੀ ਮਿੱਠੀ ਆ, ਊਂ ਵਾਹ ਪਏ ਤੋਂ ਪਤਾ ਲੱਗਦਾ ਵੀ ਬੰਦਾ ਕਿਹੋ ਜਿਹਾ ਗਾ।
ਤੇ ਫਿਰ ਉਦੋਂ ਤਾਂ ਇਹਨਾਂ ਨਾਲ ਇੰਨਾ ਸਮਾਨ ਦਿੱਤਾ, ਇੰਨਾ ਪੈਸਾ ਦਿੱਤਾ, ਗੱਡੀ ਦਿੱਤੀ, ਤੇ ਫਿਰ ਹਜੇ ਵੀ ਐ ਕਰਦੀ ਹੈਗੀ, ਫਿਰ ਤਾਂ ਬਸ ਉਹੀ ਹੈਗਾ। ਔਖਾ ਹੀ ਹੈਗਾ ਗੱਡੀਆਂ ਦਾ।
ਗੱਡੀ ਤਾਂ ਦੇਤੀ ਤੁਸੀਂ, ਗੱਡੀ ਦਾ ਤਾਂ ਇੱਕ ਦਿਨ ਵੀ ਨਹੀਂ ਹੁਕਮ ਹੋਇਆ ਵੀ ਹਾਂ ਮੈਂ ਆਪਦੇ ਆਰਡਰ 'ਚ ਰੱਖੀ ਹੋਊਗੀ। ਗੱਡੀ ਵੀ ਆਪਦੇ ਕਬਜ਼ੇ 'ਚ ਕਰ ਰੱਖੀ ਹੈਗੀ, ਚਾਬੀ ਸਾਰਾ ਦਿਨ ਗਿੱਜੇ 'ਚੋਂ ਹੀ ਨਹੀਂ ਕੱਢਦੀ ਹੈਗੀ।
ਹਾਂ, ਕਿਤੇ ਜਾਂਦੀ ਆ ਜੇ ਸਾਡੇ ਕੋਲੇ ਆਉਣੀ, ਉਦੋਂ ਵੀ ਤੇਰਾ ਵੀਰ ਭਾਈ ਲੈ ਕੇ ਜਾਂਦਾ ਤੈਨੂੰ ਹਨਾ।
ਹੂੰ।
ਤੇ ਫਿਰ ਆਏ
ਚਾਬੀ ਨਹੀਂ ਕੱਢਦੀ ਗਿੱਜੇ 'ਚੋਂ, ਐਂ ਸਾਂਭ ਸਾਂਭ ਰੱਖਦੀ ਹੈ ਚਾਬੀ।
ਨਾ ਸਾਡੇ ਕੋਲ ਤਾਂ ਚੱਲ ਨਹੀਂ ਆਉਂਦੇ ਤੁਸੀਂ ਗੱਡੀ ਤੇ, ਰਿਸ਼ਤੇਦਾਰੀ ਚ ਹੋਰ ਕਿਸੇ ਤੇ ਵੀ ਨਹੀਂ ਗਏ ਹੈਗੇ? ਕਿਸੇ ਰਿਸ਼ਤੇਦਾਰੀ ਚ ਗਏ ਨੀ?
ਨਾ, ਮੈਂ ਤਾਂ ਲੈ ਕੇ ਹੀ ਨਹੀਂ ਗਈ ਕਿਸੇ, ਨਾ ਹੀ ਗਏ ਹੈਗੇ ਲੈ ਕੇ।
ਅੱਛਾ। ਉਹ ਖੜੇ ਕਿ ਉਹ ਕਰੂ।
ਕਹਿ ਦਿੰਦੀ ਆ, ਉਲਟਾ ਐਂ ਬੋਲਦੀ ਆ, ਉਹ 'ਚ ਤੇਲ ਕੌਣ ਪਵਾਊਗਾ, ਵੀ ਲੈ ਜਿਹੜਾ ਬੰਦਾ ਜਾਊਗਾ ਤੇਲ ਤੋਂ ਬਿਨਾਂ ਹੀ ਜਾਊਗਾ ਉਹ।
ਤੇ ਤੇਲ ਵੀ ਕਿਆ ਮੇਰੇ ਪੇਕਿਆਂ ਨੇ ਪਵਾ ਕੇ ਦੇਣਾ ਸੀ ਹੁਣ ਗੱਡੀ ਚ?
ਹੂੰ।
ਦੇਖ।
ਹਜੇ ਮੈਨੂੰ ਕਹਿੰਦੀ ਸੂਟ ਨੂੰ ਵੀ ਉਹਨਾਂ ਨੂੰ ਫੋਨ ਕਰ, ਉੱਥੇ ਜਾਇਆ ਦੋ ਦਿਨ, ਕਹਿੰਦੀ ਫੇਰ ਤੂੰ ਸੂਟ ਉੱਥੋਂ ਬਣਵਾ ਲਈ। ਲੈ।
ਹਾਂ, ਫਿਰ ਚੱਲ ਕੋਈ ਨਾ, ਤੂੰ ਉਰੇ ਆ ਜਾਂਦੀ, ਫਿਰ ਉਰੇ ਬਣਾ ਲਈ ਸੂਟ।
ਉਰੇ ਤੁਹਾਡੇ ਕੋਲ ਭਾਬੀ ਆਏ ਆ, ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਇੰਨੇ ਪੈਸੇ ਲਾ ਕੇ ਹਟੇ ਹੋਗੇ, ਫਿਰ ਤੁਸੀਂ 30 ਲੱਖ ਰੁਪਏ ਵਾਂਗੂ ਉਹ ਖਰਚ ਕਰਤਾ।
ਕੋਈ ਨਾ, ਫੇਰ ਕੀ ਹੋ ਗਿਆ, ਅਸੀਂ ਕਿਹੜਾ ਇੰਨਾ ਦੇਤਾ ਜਦੋਂ ਦੋ ਹਾਂ, ਦੋ ਸੂਟਾਂ ਨਾਲ ਤਾਂ ਕੀ ਹੁੰਦਾ ਹੈਗਾ। ਚੱਲ ਤੂੰ ਆ ਜਾ ਚਾਰ ਦਿਨ, ਨਾ ਤੈਨੂੰ ਆਉਣ ਨੀ ਦਿੰਦੀ ਹੈਗੀ, ਫਿਰ ਕਹਿ ਦਿੰਦੀ ਹੈ ਵੀ ਉਹ ਆ ਲੈ ਜਾਓ, ਛੱਡ ਜਾਓ, ਹੁਣੀ ਛੱਡ ਜਾਓ ਹੱਥ।
ਉਹ ਤਾਂ ਛੁੱਟਾਂ ਦੀ ਮਾਰੀ ਭੇਜਦੀ ਸੀ, ਹੁਣ ਤਾਂ ਕੰਮ ਕਰਨਾ ਔਖਾ ਹੋ ਜਾਂਦਾ ਨਾ।
ਹਾਂ, ਉਦੋਂ ਦੇਖ ਲੈ ਕੇ ਗਏ ਕੱਪੜੇ ਬਣਾ।
ਚੱਲ ਠੀਕ ਆ ਭਾਬੀ, ਚੰਗਾ, ਮੈਂ ਦੇਖਦੀ ਆ ਬਾਈ ਬੇਬੇ ਨਾਲ ਗੱਲ ਕਰਕੇ, ਤੇ ਤੁਸੀਂ ਬਾਈ ਨੂੰ ਭੇਜ ਦਿਓ, ਠੀਕ ਆ? ਠੀਕ ਆ, ਚੰਗਾ, ਓਕੇ।
ਤੁਸੀਂ
ਹਾਂ, ਕੀ ਗੱਲ?
ਮੈਨੂੰ ਨਾ ਮਨਪ੍ਰੀਤ ਦਾ ਫੋਨ ਆਇਆ ਸੀ ਆਪਣੀ ਦਾ।
ਅੱਛਾ, ਕਿਵੇਂ?
ਉਹ ਐਂ ਕਹਿੰਦੀ ਸੀਗੀ, ਕਹਿੰਦੀ ਮੇਰੀ ਸੱਸ ਕਹਿੰਦੀ ਹੈ ਕਿ ਭਾਬੀ ਤੰਗ ਕਰਦੀ ਹੈ ਕਹਿੰਦੀ ਮੈਨੂੰ।
ਕਿਵੇਂ ਤੰਗ?
ਕਹਿੰਦੀ ਮੈਂ ਕੱਪੜੇ ਕੁੱਪੜੇ ਕਿਹਾ, ਕਹਿੰਦੀ ਕੱਪੜੇ ਵੀ ਕਹਿੰਦੀ ਹੈ ਕੰਮ ਵੀ ਕਿੱਥੋਂ ਲਿਆ ਦੀਏ ਤੈਨੂੰ, ਸਾਰਾ ਦਿਨ ਕਹਿੰਦੀ ਕਹੀ ਜਾਂਦੀ ਹੈ ਵੀ ਆਹ ਕਰ ਲੈ, ਆਹ ਕਰ ਲੈ, ਕਹਿੰਦੀ ਮੈਨੂੰ ਸਾਰਾ ਦਿਨ ਨਹੀਂ ਟਿਕਣ ਦਿੰਦੀ।
ਕੱਪੜੇ ਇੱਥੋਂ ਕਹਿੰਦੀ ਵੀ ਇੱਥੋਂ ਬਣਾ ਦੇ।
ਮੈਂ ਕਿਹਾ ਸੀ, ਮੈਂ ਪਹਿਲਾਂ ਵੀ ਬਣਾ ਕੇ ਦਿੱਤੇ ਸੀ, ਤੂੰ ਇੱਥੋਂ ਬਣਾ ਕੇ ਲੈ ਜਾ।
ਹੂੰ
ਤੇ ਵੀ ਉਦੋਂ ਵੀ ਦੇਖ ਤੁਸੀਂ ਹੱਥ ਨੂੰ ਛੱਡ ਕੇ ਆਏ ਸੀਗੇ। ਕਹਿੰਦੀ ਕਹਿੰਦੀ ਵੀ ਵਗ ਜਾ, ਤੇ ਪਰ ਐ ਨਹੀਂ ਕਹਿੰਦੀ ਵੀ ਬਾਹਲੇ ਦਿਨ ਲਾਇਆ ਵੀ ਹੱਥ ਨੂੰ ਛੱਡ ਕੇ ਜਾਣਾ, ਜਿਵੇਂ ਤੁਸੀਂ ਉਦੋਂ ਉਦੋਂ ਛੱਡ ਕੇ ਆਏ ਸੀ ਕੱਪੜੇ ਦਵਾ ਕੇ ਹਨਾ।
ਹੂੰ ਹੂੰ ਹੂੰ
ਮੈਂ ਕਿਹਾ ਵੀ ਹੋਰ ਪਏ ਹੋਣਗੇ ਆਪਣੇ, ਕਹਿੰਦੀ ਮੈਂ ਸਾਰੇ ਪਾ ਲਏ, ਆਪਣੇ ਵਾਲੀ ਪਾਈ ਜਾਂਦੀ ਆ।
ਹੂੰ।
ਤੇ ਕਹਿੰਦੀ ਐ ਕਲੇਸ਼ ਜਿਹਾ ਕਰਦੀ ਐ, ਕਹਿੰਦੀ ਮੈਂ ਤਾਂ ਦੱਸਿਆ ਨਹੀਂ ਸੀਗਾ ਸੋਨੂੰ। ਤੇ ਪਰ ਦੇਖਣ 'ਚ ਤਾਂ ਮਾਸੀ ਵਧੀਆ ਲੱਗਦੀ ਸੀਗੀ, ਨਰਮ ਲੱਗਦੀ ਆ ਹਨਾ।
ਮੂੰਹ ਤਾਂ ਮਿੱਠੀ ਹੈ।
ਹਾਂ, ਮੈਨੂੰ ਤਾਂ ਸੁਣ ਕੇ ਐਂ ਜੇ ਲੱਗਿਆ ਵੀ ਉਹ ਤਾਂ ਬੜੀ ਸਿਆਣੀ ਲੱਗਦੀ ਸੀਗੀ ਮਾਸੀ ਤਾਂ।
ਹੂੰ। ਮੂੰਹ 'ਚ ਸ਼ੱਕਰ ਭੋਰਦੀ ਹੈ ਗੱਲ ਕਰ ਮਗਰੋਂ ਮੈਂ ਤਾਂ ਲੱਗਦਾ ਗਲਤ ਬੋਲਦੀ ਹੋਣੀ ਕੁੜੀ ਨੂੰ। ਜਦੋਂ ਕੰਮ ਕਰਾਉਣਾ ਉਹ ਤਾਂ ਠੀਕ ਹੈ, ਜਦੋਂ ਕੱਪੜੇ ਮੰਗਦੀ ਹੈ ਉਦੋਂ ਆਖੂਗੀ ਪੇਕੇ ਤੋਂ ਲਿਆ, ਆਹੀ ਕਹਿੰਦੀ ਸੀ।
ਹਾਂ, ਕਹਿੰਦੀ ਕੰਮ ਵੀ ਸਾਰਾ ਦਿਨ ਕਰੀ ਉਹਨੂੰ ਗੋਚਾਂ ਕੱਢਦੀ ਹੈ ਕੰਮ 'ਚ ਵੀ।
ਮੈਂ ਤਾਂ ਤੈਨੂੰ ਐਂ ਕਹਿੰਦਾ ਫਿਰ ਚੱਲ ਕੇ ਆਈਏ ਉਹਨਾਂ ਕੋਲ।
ਜਦੋਂ ਕਹਿੰਦੀ ਜਾਣਾ ਤਾਂ ਪਊਗਾ ਹੀ ਫਿਰ।
ਹੈਂ?
ਹੂੰ।
ਐਂ ਕਿਵੇਂ ਚੱਲੂ ਕੰਮ?
ਜਾਣਾ ਤਾਂ ਫਿਰ ਪੈਣਾ ਹੀ ਹੈ, ਜਾ ਆਓ ਫਿਰ ਤੁਸੀਂ, ਜਾ ਆਓ ਨਾ ਅੱਜ, ਫਿਰ ਜਾ ਕੇ ਆਓ। ਹੁਣ ਜਵਾਕੜੀ ਨੇ ਫੋਨ ਕਰਿਆ ਹੈਗਾ ਹਨਾ, ਜਾਣਾ ਤਾਂ ਪਊਗਾ ਹੀ।
ਤੇ ਤੂੰ ਵੀ ਜਾਣਾ ਪਊ ਤੈਨੂੰ ਨਾਲ। ਤੇਰਾ ਕੰਮ ਹੋਰ ਹੈਗਾ, ਮੇਰਾ ਕੰਮ ਹੋਰ ਹੈ।
ਚਲੋ ਫਿਰ ਮੈਂ ਬਾਗ ਚੱਲੂੰਗੀ,
ਮੇਰਾ ਬਲੱਡ ਵੱਧ ਗਿਆ ਉੱਥੇ, ਐ ਨਹੀਂ ਪਤਾ ਮੈਂ ਕੀ ਕਰਦਾ। ਤੂੰ ਕੰਮ ਸੰਭਾਲ ਲੇਂਗੀ।
ਬਾਗ ਚੱਲੂੰਗੀ ਫਿਰ ਮੈਂ। ਚਲੋ ਲੜਨਾ ਤਾਂ ਕਾਹਦੇ ਵਾਸਤੇ ਆ ਹਨਾ।
ਬੁੜੀਆਂ ਬਾਕੀ ਉਹਨੂੰ ਚਾਹੀਦਾ ਹੈਗਾ ਵੀ ਆਪਦਾ ਧੀ ਬਣਾ ਕੇ ਰਹੇ, ਧੀ ਬਣਾ ਕੇ ਰੱਖੇ ਉਹਨੂੰ ਕੁੜੀ ਨੂੰ।
ਇੰਨਾ ਘਰ ਲਾਇਆ ਆਪਾਂ, ਇੰਨਾ ਘਰ ਲਾਇਆ ਆਪਾਂ।
ਉਹ ਕੀ ਉਹ ਬੋਲਦੀ ਨਹੀਂ ਬਸ ਤਾਂ ਉਹਦਾ ਫਾਇਦਾ ਉਠਾਉਂਦੀ ਆ ਉਹ।
ਉਹੀ ਤਾਂ ਗੱਲ ਹੈ। ਹਾਂ, ਨਰਮ ਕਰਕੇ ਲਾ ਲਓ ਤੁਸੀਂ।
ਹੈਂ?
ਆਪਾਂ ਨੂੰ ਵੀ ਲਿਆਉਂਦੇ ਤਾਂ ਦੱਸਿਆ ਨਹੀਂ ਹੈਗਾ, ਹੁਣ ਦੱਸਦੀ ਹੈਗੀ।
ਓਏ ਆਪਾਂ ਤਾਂ ਪੈਸੇ ਐ ਲਾਤੇ ਸੀਗੇ ਵੀ ਚੰਗਾ ਘਰ ਆ, ਚੱਲ ਵੀ ਸੌਖੀ ਵਸੂਗੀ।
ਹਾਂ।
ਹੈਂ? ਤੇ ਹੁਣ ਹੋਰ ਹੀ ਗੱਲਾਂ ਕਰਨ ਲੱਗ ਗਈ।
ਕਿਹੜਾ ਕੋਈ ਵਿੱਚ ਵੜਿਆ ਹੁੰਦਾ।
ਹੁਣ ਆਪਾਂ ਦੋਸ਼ ਵਿਚੋਲੇ ਨੂੰ ਵੀ ਨਹੀਂ ਦੇ ਸਕਦੇ, ਜਦੋਂ ਹੁਣ ਬੰਦੇ ਹੀ ਮਾੜਾ ਮੂਹਰੇ ਟੱਕਰ ਗਿਆ। ਜ਼ਮੀਨ ਵੀ ਉਨੀ ਹੈ, ਸੌਖੇ ਵੀ ਹੈ।
ਤੁਸੀਂ ਐਂ ਕਰੋ ਫਿਰ ਅੱਜ ਕੰਮ ਤਾਂ ਨਹੀਂ ਕੋਈ ਅੱਜ, ਫਿਰ ਅੱਜ ਹੀ ਜਾਇਆ ਹੁਣੀ ਜਾਇਆ ਨਾ।
ਹਾਂ, ਬਸ ਚੱਲਦੇ ਹਾਂ ਆਪਾਂ।
ਹੋਰ ਫਿਰ ਜਾਣਾ ਤਾਂ ਪਊਗਾ ਹੀ। ਫਿਰ ਐਂ ਕਰੋ ਤੁਸੀਂ, ਚਾਹ ਬਣਾਵਾਂ?
ਚਾਹ ਨਹੀਂ ਪੀਂਦੇ ਫਿਰ ਹੁਣ ਮੈਨੂੰ ਫਿਰ ਕੰਮ ਹੈਗਾ।
ਚਲੋ ਫਿਰ ਆਜੋ, ਜਾ ਆਉਂਦੇ ਆਪਾਂ, ਮੈਂ ਮਾੜਾ ਜਿਹਾ ਤਿਆਰ ਹੋ ਜਾ। ਚੰਗਾ,
ਜਾ ਭੱਜ ਜਾ, ਕਰ ਕਰ ਹੋਰ ਤਿਆਰ ਕਰ, ਫਿਰ ਚੱਲੀਏ। ਜਲਦੀ ਕਰ ਫਿਰ।
ਖੜੇ ਹੋ ਜਾਓ ਫਿਰ।
ਚਲੋ ਆਪਾਂ ਚੱਲੀਏ।
ਚੱਲ ਮਨਪ੍ਰੀਤ, ਰੋ ਨਾ ਤੂੰ, ਸਾਡੇ ਨਾਲ ਹੀ ਚੱਲ। ਖੜੀ ਹੋ, ਖੜੀ ਹੋ। ਤੈਨੂੰ ਕਿੱਥੋਂ ਰੋਟੀ ਦੀ ਬੁਰਕੀ ਮਿਲੂਗੀ?
ਹੁਣ ਉਹ ਵੀ ਲੈ ਗਏ, ਮੈਂ ਵੀ ਹਰਖ ਚ ਕਹਿ ਤਾ ਤੇ ਉਹ ਤਾਂ ਫਿਰ ਮੁੰਡਾ ਵੀ ਲੜੂਗਾ ਮੈਨੂੰ ਆ ਕੇ ਵਿਚਾਰਾ ਖੇਤੋਂ ਵੀ ਤਾਂ ਕੀ ਕਰਤਾ।
ਆ ਚੱਕ ਲੈ ਝੋਲਾ ਜਾ, ਰਹਿਣ ਦੇ, ਹੋਰ ਕੱਪੜੇ ਕੁੱਪੜੇ ਉੱਥੋਂ ਲੈ ਕੇ ਦੇ ਦਾਂਗੇ।
ਤੇ ਹੁਣ ਮੈਥੋਂ ਰੋਟੀ ਵੀ ਨਹੀਂ ਪੱਕਣੀ, ਤੇ ਹੁਣ ਮੈਂ ਹੋਵਾਂ ਨਾ ਤਾਂ ਉਹਨੂੰ ਮੋੜ ਕੇ ਲਿਆਵਾਂ। ਪਰਮਜੀਤ
ਹਾਂਜੀ ਬਸ।
ਪੁੱਤ, ਚੱਲ ਛੱਡ ਜਾ ਇਹਨੂੰ ਤੂੰ ਹੁਣ।
ਦੇਖ ਲਓ ਮਾਸੀ, ਫੇਰ ਕਹੀ ਜਾਊਂਗੇ ਸਾਡਾ ਖਰਚਾ ਕਰਾਉਂਦੀ ਹੈਗੀ।
ਕੋਈ ਨਹੀਂ ਪੁੱਤ, ਤੁਸੀਂ ਚੱਲ ਹੁਣ ਮੈਂ ਇੱਥੋਂ ਹਰਖ ਚ ਕਿਹਾ ਗਿਆ ਤੇ ਹੁਣ ਮੇਰੀ ਧੀ ਨੇ।
ਚਲੋ ਕੋਈ ਨਾ, ਮਾਵਾਂ ਧੀਆਂ ਬਣ ਕੇ ਰਹੋ।
ਹੋਰ ਪੁੱਤ ਕੀ ਕਹਿੰਦੇ, ਮੇਰਾ ਵੀ ਪਾਰਾ ਵੱਧ ਜਾਂਦਾ।
ਨਾ ਕੋਈ ਨਾ, ਜੇ ਦੋ ਗੱਲਾਂ ਮਾਸੀ ਕਹਿੰਦੀ ਹੁੰਦੀ ਆ, ਤੂੰ ਝੱਲ ਲਿਆ ਕਰ।
ਹਾਂ ਬਸ ਆਈ ਹੈ ਧੀਏ, ਜਦੋਂ ਫਿਰ ਆਖੇ ਜਿਹੀ ਲੱਗਦੀ ਮੈਂ ਮੇਰੇ ਵੀ ਬਲੱਡ ਵੱਧ ਜਾਂਦਾ ਗਾ।
ਚੰਗਾ, ਹਾਂ, ਮਾਵਾਂ ਧੀਆਂ ਬਣ ਕੇ ਰਹੋ। ਚੰਗਾ, ਵੱਡੀ ਐ, ਚੱਲ ਤੇ ਇੱਥੋਂ ਕੋਈ ਨਾ।
ਹਾਂ ਹੈ ਪੁੱਤ,
ਠੀਕ ਹੈ।
ਚੰਗਾ ਮਾਸੀ, ਤੂੰ ਸਾਡੀ ਐਂ ਦੀ ਰੱਖੀ, ਬਹੁਤ ਧੰਨਵਾਦ ਤੇਰਾ।
ਚੰਗਾ ਚੰਗਾ, ਧੰਨਵਾਦ।